ਪਰ ਪਿੰਦਰ, ਮੈਨੂੰ ਸਮਝ ਨਹੀਂ ਲੱਗਣ ਦੀ ਮੈਂ ਕੀ ਕਰਾਂ।
ਕਰਨਾ ਕੀ ਏ ਤੂੰ? ਜਾ ਕੇ ਉੱਥੇ ਕਹਿ ਵੀ ਮੈਂ ਇਹਨਾਂ ਦੇ ਨਾਲ ਜਾਣਾ, ਵੇਹਨੇ ਨਾ ਭਲਾ ਕੌਣ ਰੋਕਦਾ। ਤਾਂ ਹਟ ਤੂੰ। ਮੇਰੀ ਗੱਲ ਸੁਣ, ਉੱਥੇ ਚੁੱਪ ਨਾ ਰਹੀਂ।
ਹਾਏ ਹਾਏ, ਇੱਧਰ ਫੜ ਵੇ। ਤੇਰੀ ਹਿੰਮਤ ਕਿੱਦਾਂ ਪਈ ਮੇਰੀ ਧੀ ਦਾ ਹੱਥ ਫੜਨ ਦੀ, ਹੈ? ਆ ਤੇ ਭੋਲੀ ਆ ਵਿਚਾਰੀ, ਮਗਰ ਲਾ ਕੇ ਤੇ ਬੈਠਾ ਨੂੰ ਕਿੱਦਾਂ ਗੱਲਾਂ 'ਚ ਲਿਆਉਣ ਡਿਆ ਵਾ। ਜੇ ਤੇਰੀ ਨੀ ਕੋਈ ਮੰਨਣੀ ਮੁੰਨਣੀ, ਇੱਥੇ ਮੇਰੀਆਂ ਚੱਲਣੀਆਂ ਵਾ। ਕਿਉਂ ਪੁੱਤ, ਲਾ ਲੈ ਨਾ ਮਗਰ ਤੈਨੂੰ ਫੇਰ ਇਹਨੇ, ਇਹਦੀਆਂ ਗੱਲਾਂ 'ਚ ਨਾ ਆਵੀਂ। ਬੜਾ ਚਾਲਬਾਜ਼ ਹੋਏ ਇਹੋ, ਇਹਨਾਂ ਹੱਥਾਂ ਨਾਲ ਤੈਨੂੰ ਮਾਰਦਾ ਰਿਹਾ ਵਾ। ਅੱਜ ਕਿੱਦਾਂ ਹੱਥ ਫੜ ਕੇ ਬੈਠਾ ਵਾ।
ਉਹ ਉਹ ਪੁੱਛ ਕੇ ਤੇ ਵੇਖੋ ਉਹਨੂੰ ਕਿਤੇ।
ਕੀ ਪੁੱਛਾਂ ਮੈਂ ਉਹਨੂੰ ਮੈਂ?
ਆ ਤੁਸੀਂ ਬਣਾ ਕੀ ਛੜਿਆ ਤਾਂ ਐਦਾਂ ਦੀ ਸੀ ਜਿੱਦਣ ਗਈ ਸੀ?
ਨਾ ਮੇਰੀ ਧੀ ਆ, ਤੇਰੇ ਤੋਂ ਵੱਧ ਨੂੰ ਮੈਂ ਜਾਣਨੀ ਆ, ਠੀਕ ਆ ਨਾ?
ਉਹ ਪਤਾ ਹੈ ਮੈਨੂੰ ਕਿੰਨਾ ਕੁ ਤੁਸੀਂ ਜਾਣਦੇ ਹੋ।
ਆਹੋ। ਤੇਰਾ ਕਿੰਨਾ ਕੁ ਟਾਈਮ ਹੋਇਆ ਤੁਹਾਡੇ ਵਿਆਹ ਹੋਏ ਨੂੰ? ਮੈਂ ਉਹਨੂੰ ਜੰਮਿਆ, ਵੱਡੀ ਕੀਤਾ ਨਾ, ਮੈਨੂੰ ਨਹੀਂ ਪਤਾ ਉਹਦਾ, ਤੈਨੂੰ ਜ਼ਿਆਦਾ ਹੀ ਪਤਾ ਵਾ।
ਉਹ ਜੇ ਤੁਹਾਡੀ ਧੀ ਨਾ, ਫਿਰ ਉਹਦਾ ਤੁਸੀਂ ਸੋਚਦੇ ਵੀ ਕੁਝ। ਆ ਕੀ ਸੋਚਿਆ ਜੇ ਉਹਦਾ ਤੁਸੀਂ?
ਉਹਦਾ ਹੀ ਸੋਚਣ ਡਈ ਆ, ਠੀਕ ਆ? ਜਿੰਨਾ ਮੈਨੂੰ ਦੁੱਖ ਵਾ ਉਹਦਾ, ਇੰਨਾ ਤੈਨੂੰ ਥੋੜੀ ਆ।
ਉਹ ਮੇਰੇ ਨਾਲ ਵਿਆਹੀ ਏ ਤੇ ਮੇਰਾ ਹੱਕ ਬਣਦਾ ਉਹਦੇ ਨਾਲ ਸਵਾਲ ਜਵਾਬ ਕਰਨ ਦਾ।
ਵਿਆਹੀ ਆ ਤੇਰੇ ਨਾਲ। ਤਾਂ ਤਾਂ ਉਹਦੀ ਬੜੀ ਕਦਰ ਕੀਤੀ ਫਿਰ। ਹਾਂ, ਠੋਕ ਠੋਕ ਨੂੰ ਜਵਾਬ ਦਿੱਤੇ, ਜਾਂ ਆਪਾਂ ਨਹੀਂ ਲਾਉਣੀ ਤੇਰੀ ਫਾਈਲ। ਜੇ ਤੂੰ ਏਡਾ ਚੰਗਾ ਸੀ ਤੇ ਫਾਈਲ ਲਾਉਂਦਾ ਉਹਦੀ ਫੇਰ।
ਉਹ ਮੰਮੀ, ਕਿੰਨੀ ਵਾਰੀ ਫਾਈਲ ਆਈ ਸੀ, ਦੱਸੋ?
ਤੇ ਫਿਰ ਕੀ ਹੋ ਗਿਆ, ਲੋਕੀ ਲਾਉਂਦੇ ਨਹੀਂਗੇ? ਤੂੰ ਕੋਈ ਅਰੋ ਕਰ ਲਾਈ ਸੀ?
ਮੇਰੀ ਗੱਲ ਸੁਣ, ਉਹਦੀ ਸਲਾਹ ਨਾਲ ਜਿਹੜਾ ਵੀ ਕੰਮ ਹੋਇਆ ਉਹੀ ਕੀਤਾ ਆਪਾਂ। ਆਪ ਹੀ ਨਹੀਂ ਤੂੰ ਕਿ ਆਪੇ ਆਪਾਂ ਰਹਿਣ ਦੀ ਹੁਣ ਕਿਹਾ ਸੀ ਕਿ ਨਹੀਂ ਨਵਦੀਪ? ਬੋਲ ਤੇ ਸਹੀ ਕੁਝ ਯਾਰ।
ਵੀ ਉਹਨੂੰ ਕੀ ਕਹਿਣਾ? ਉਹਨੂੰ ਕੀ ਕਹਿਣਾ ਵਾ? ਕੀ ਕਹਿਣਾ ਉਹਨੂੰ ਤੂੰ? ਜ਼ਬਰਦਸਤੀ ਪਕਾ ਲੇਗਾ ਉਹਨੂੰ? ਉਹਨੇ ਨੀ ਬੋਲਣਾ, ਉਹ ਤੇ ਭੋਲੀ ਆ ਵਿਚਾਰੀ।
ਉਹ ਪਤਾ ਤੱਜੇ ਤੇ ਧੋਖਾ ਖਾ ਗਈ ਏ। ਆਹ ਧੱਕਾ ਕਰਨ ਦੇ ਤੁਸੀਂ ਧੱਕਾ ਵੇਖਿਓ, ਇੱਕ ਦਿਨ ਤੁਸੀਂ ਨਾ ਹੱਥਾਂ ਨੂੰ ਦੰਦੀਆਂ ਵੱਢਣੀਆਂ ਨੇ।
ਵੇਖਾਂ ਨਾ, ਜੇ ਤੂੰ ਐਡਾ ਹੀ ਚੰਗਾ ਵਾ, ਹੈ, ਆਪਣੇ ਮਾਪਿਓ ਨੂੰ ਕਹਿੰਦਾ ਵੀ ਕੋਈ ਗੱਲ ਨਾ ਕਰਿਓ, ਉਹਨਾਂ ਕਿੱਦਾਂ ਸਾਡੀ ਬੇਇੱਜ਼ਤੀ ਕੀਤੀ ਆ, ਭੁੱਖੇ ਨੰਗੇ ਆ, ਫਲਾਣੇ ਢਮਕਾਣੇ ਆ, ਉਦੋਂ ਤੇਰੀ ਜ਼ੁਬਾਨ ਤੇ ਖੁੱਲੀ ਨਾ, ਹੁਣ ਅੰਦਰ ਆਣ ਕੇ ਕਿੱਦਾਂ ਮਿੱਠੀਆਂ ਫਿੱਕੀਆਂ ਡਿਆ ਮੇਰੀ ਧੀ ਨਾ ਮਾਰਨ ਤੂੰ।
ਤੇ ਜਦੋਂ ਤੁਸੀਂ ਕਰੋਗੇ ਤੇ ਉਹਨਾਂ ਨਹੀਂ ਕਰਨੀ ਆ।
ਅੱਛਾ, ਜਦੋਂ ਇੰਨੀਆਂ ਗੱਲਾਂ ਬਾਤਾਂ ਹੋ ਜਾਣ ਨਾ, ਫਿਰ ਰਿਸ਼ਤੇ ਵਿੱਚ ਕੁਝ ਨਹੀਂ ਰਹਿ ਜਾਂਦਾ। ਇਹ ਪੈ ਗਈ ਆ ਫਿੱਕ, ਜਿਹੜੀ ਸਿੱਧੀ ਗੱਲ ਵਾ, ਤੇ ਹੁਣ ਇਹ ਰਿਸ਼ਤਾ ਇੱਕ ਨਹੀਂ ਹੋ ਸਕਦਾ।
ਉਹ ਨਹੀਂ ਹੁੰਦਾ ਤੇ ਨਾ ਸਹੀ। ਪਰ
ਆ ਸੁਣ ਲਾ।
ਪਿੰਦਰ।
ਜੇ ਤੁਸੀਂ ਸੱਚੇ ਹੋ ਨਾ, ਫਿਰ ਤੁਹਾਡੀ ਕੁੜੀ ਰੋਣ ਕਿਉਂ ਡਈ ਏ?
ਇੰਨੇ ਵਿਚਾਰੀ ਨੇ ਕੀ ਕਹਿਣਾ ਵਾ? ਉਹ ਤੇਰੀਆਂ ਗੱਲਾਂ ਵੱਲ ਸੁਣ ਸੁਣ ਕੇ ਰੋਣ ਡਈ ਆ, ਹੈ ਵੀ ਤੇਰੇ ਮਾਪਿਓ ਨੇ ਕਿੰਨੀ ਬੇਇੱਜ਼ਤੀ ਕੀਤੀ ਮੇਰੇ ਮਾਪਿਓ ਦੀ, ਉਹ ਤਾਂ ਰੋਣ ਡਈ ਆ।
ਨਵਦੀਪ, ਤੇਰੇ ਕੋਲ ਇੱਕ ਮੌਕਾ ਹੀ, ਜੋ ਵੀ ਕਰਨਾ ਤੇਰੇ ਹੱਥ ਫੈਸਲਾ, ਤੈਨੂੰ ਧੱਕੇ ਨਾਲ ਨਹੀਂ ਮੈਂ ਖੜਦਾ।
ਮੈਂ ਕੀ ਕਰਾਂ ਹੁਣ?
ਜੇ ਤੈਨੂੰ ਨਹੀਂ ਨਾ ਪਤਾ ਤੇ ਫਿਰ ਤੂੰ ਜਾ ਇਹਨਾਂ ਦੇ ਨਾਲ ਹੀ, ਤੇ ਤੇਰਾ ਮੇਰਾ ਕੋਈ ਰਿਸ਼ਤਾ ਨਹੀਂ ਓ।
ਪਿੰਦਰ, ਏਦਾਂ ਨਾ ਕਹੋ।
ਨੀ ਛੱਡ ਇਹਦੀ ਬਾਂਹ, ਜਾ ਜਾ ਤੁਰਿਆ ਚੱਲ। ਨੀ ਤੈਨੂੰ ਚੇਤਾ ਭੁੱਲ ਗਿਆ ਵਾ ਕੀ ਵਾਅਦਾ ਕੀਤਾ ਤੂੰ ਮੇਰੇ ਨਾਲ, ਹੈ? ਚੇਤੇ ਕਰ ਲਾ।
ਨੀ ਇਹ ਤੇ ਗੱਲਾਂ 'ਚ ਭਰਮਾਉਣ ਡਿਆ ਵਾ ਤੈਨੂੰ, ਇਹਦੇ ਪਿੱਛੇ ਨਾ ਲੱਗ। ਇਹਨਾਂ ਭਰਮਾ ਭਰਮੂ ਕੇ ਤੈਨੂੰ ਲੈ ਜਾਣਾ ਈ ਓ ਤੇ ਤੇਰੇ ਕੋਲ ਸਾਰੀ ਉਮਰ ਮੰਜਾਉਣੇ ਭਾਂਡੇ ਤੇ ਪਕਾਉਣੀਆਂ ਰੋਟੀਆਂ ਸਾਰੇ ਟੱਬਰ ਦੀਆਂ। ਚੁੱਪ ਕਰਕੇ ਨਾ ਪੁੱਤ ਸਾਡੇ ਨਾਲ ਚੱਲ ਪੁੱਤ, ਆਪਾਂ ਤੇਰਾ ਭਲਾ ਹੀ ਸੋਚਣਾ ਵਾ। ਨਹੀਂ ਮੇਰੀ ਗੱਲ ਸੁਣ, ਹੈ ਹੁਣ ਨਾ ਕੋਈ ਗੱਲ ਕਰ ਤੇ ਚੁੱਪ ਕਰਕੇ ਤੇ ਪੁੱਤ ਸਾਡੇ ਨਾਲ ਹੀ ਚੱਲ। ਬੋਲ ਪਾ ਕੁਛ ਹੁਣ।
ਮੰਮੀ, ਮੈਂ ਤੁਹਾਡੀ ਕੜੀ ਹੱਥ ਜੋੜਦੀ ਆ, ਮੈਨੂੰ ਜਾਣ ਦੋ ਉਹਨਾਂ ਦੇ ਨਾਲ, ਕਾਹਦੇ ਲਈ ਦੇ ਮੇਰੀ ਜ਼ਿੰਦਗੀ ਬਰਬਾਦ ਕਰਨ।
ਤੈਨੂੰ ਕੀ ਹੋ ਗਿਆ ਵਾ ਨਾ ਵਾ ਘਰ ਤੂੰ ਸਭ ਕੁਝ ਮੰਨ ਗਈ, ਮੰਮੀ ਜਿੱਦਾਂ ਤੂੰ ਕਵੇਂਗੀ ਉਦਾਂ ਹੀ ਕਰੂੰਗੀ। ਇੱਥੇ ਆਣ ਕੇ ਤੇਰੇ ਬਿਆਨ ਬਦਲ ਗਏ ਆ। ਤੈਨੂੰ ਤਾਂ ਨਹੀਂ ਨਾ ਪਤਾ ਤੂੰ ਅੰਦਰੋਂ ਬਾਹਰ ਆ ਗਈ ਆ, ਤੇਰੀ ਵਿਚੋਲਣ ਵਾ। ਹੈ ਖੁੰਡੀ ਫੜ ਕੇ ਤੇ ਮੇਰੇ ਸਿਰ 'ਚ ਮਾਰਨ ਲੱਗੀ ਸੀਗੀ। ਕਿੰਨੀ ਬੇਇੱਜ਼ਤੀ ਕੀਤੀ ਮੇਰੀ ਕੁੜਮ ਕੁੜਮਣੀ ਸਾਹਮਣੇ। ਹੁਣ ਕਿਹੜੇ ਨੱਕ ਨਾਲ ਉੱਥੇ ਜਾਇਆ ਕਰੂੰਗੀ ਮੈਂ? ਇਹ ਤੇ ਰਿਸ਼ਤਾ ਹੁਣ ਮੁੱਕਾ ਵਾ, ਖਤਮ ਹੋ ਰਿਸ਼ਤਾ ਹੁਣ। ਹੁਣ ਸੋਚ ਨਾ ਇਹਦੇ ਬਾਰੇ ਤੂੰ, ਠੀਕ ਆ? ਚੁੱਪ ਕਰਕੇ ਸਾਡੇ ਨਾਲ ਚੱਲ, ਕੋਈ ਨਹੀਂ ਵਾਧੂ ਰਿਸ਼ਤੇ ਲੱਭ ਜਾਣੇ ਵਧੀਆ ਤੋਂ ਵਧੀਆ। ਤੂੰ ਕਾਹਨੂੰ ਇੰਨਾ ਕੁ ਮੂੰਹ ਕੀਤਾ ਵਾ, ਹੈ ਗਲੇਡੂ ਸੁੱਟੀ ਜਾਨੀ ਆ? ਅਗਲਿਆਂ ਨੇ ਪਤਾ ਕੀ ਸੋਚਣਾ ਵਾ ਵੀ ਨਵ ਤੇ ਦੁਖੀ ਬੜੀ ਆ, ਉਹ ਤੇ ਚਾਹੁੰਦੀ ਆ ਸਾਡੇ ਘਰ ਆਉਣਾ ਤੇ ਮਾਂ ਹੀ ਨਹੀਂ ਆਉਣ ਦੇਣ ਡਈ। ਨਹੀਂ ਮੇਰੀ ਇੱਜ਼ਤ ਰੱਖ ਲਾ ਥੋੜੀ ਬਹੁਤੀ, ਚੁੱਪ ਕਰਕੇ ਜਵਾਬ ਦੇ ਇਹਨਾਂ ਨੂੰ ਵੀ ਮੈਂ ਨਹੀਂ ਜਾਣਾ ਤੁਹਾਡੇ ਨਾਲ। ਤੇ ਚੁੱਪ ਕਰਕੇ ਸਾਡੇ ਨਾਲ ਤੁਰ ਪਾ ਗਾੜੀ ਗਾੜੀ, ਠੀਕ ਆ? ਆਪੇ ਇਹ ਵਧੀਆ ਕਰ ਲੈਣਾ ਸਭ ਕੁਛ। ਚੱਲ ਆ ਉੱਠ ਹੁਣ, ਦੇ ਜਵਾਬ ਇਹਨਾਂ ਨੂੰ। ਨਾਲੇ ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲਾ, ਜੇ ਜਵਾਬ ਨਾ ਨਾ ਦਿੱਤਾ ਤੇ ਮੇਰਾ ਮਰੀ ਦਾ ਮੂੰਹ ਵੇਖੇਂਗੀ। ਤੇ ਤੈਨੂੰ ਮੇਰੀ ਅੜੀ ਦਾ ਪਤਾ ਹੈਗਾ ਵਾ ਵੀ ਮੇਰੀ ਅੜੀ ਕਿੱਦਾਂ ਦੀ ਆ, ਤੂੰ ਆਪਣੀ ਮਾਂ ਨੂੰ ਚੰਗੀ ਤਰ੍ਹਾਂ ਜਾਣਦੀ ਆ, ਠੀਕ ਵਾ ਨਾ? ਕੀ ਕਹਿਣਾ ਹੁਣ ਭਲਾ, ਬੋਲ ਹੁਣ। ਹਾਏ ਹੁਣ ਨਾ ਕਰਦੇ ਤਾਂ ਵਾ, ਜੇ ਕਿਤੇ ਮਾੜੀ ਮੋਟੀ ਨੇ ਹਾਂ ਕਰਤੀ ਨਾ, ਇੱਥੇ ਧਰਿਆ ਧਰਾਇਆ ਪਲਾਨ ਰਹਿ ਜਾਣਾ ਮੇਰਾ।
ਸੋਚਣ ਡਿਆ ਵਾਂ ਕਿ ਮੰਮੀ ਉੱਥੇ ਜ਼ਿਆਦਾ ਨਾ ਬੋਲ ਪੈਣ ਕਿਤੇ, ਪਰ ਡੈਡੀ ਸਿਆਣੇ ਆ ਨਾਲ। ਚਲੋ ਰੱਬਾ ਜੋ ਕਰਨਾ ਚੰਗਾ ਹੀ ਕਰੀਂ। ਚਲੋ ਆ ਵੀ ਮੇਰੀ ਭੈਣ ਦਾ ਘਰ ਵਸ ਜੇ, ਚੰਗਾ ਚੰਗਾ ਹੀ ਕਰੀ ਰੱਬਾ। ਮੈਂ ਇਹੀ ਕਹਿਣਾ ਵਾਂ ਕਿ ਸਾਰੀ ਗੱਲ ਸੂਤ ਆ ਜੇ ਤੇ ਨਾ ਪਿੰਦਰ ਦੇ ਨਾਲ ਨਾ ਆਪਣੇ ਸਹੁਰੇ ਚੱਲ ਜੇ।
ਚਲੋ ਫੁਲਕੇ ਤੇ ਲੱਥ ਗਏ ਆ। ਏਦਾਂ ਕਰਨੀ, ਇਹਨਾਂ ਨੂੰ ਪੁੱਛ ਕੇ ਆਉਣੀ ਆ ਵੀ ਲਿਆਦਾ ਰੋਟੀ ਤੁਹਾਨੂੰ, ਫੇਰ ਆਣ ਕੇ ਬਾਕੀ ਵੇਹਨੀ ਆ। ਗੱਲ ਸੁਣੋ,
ਕੀ ਹੋਇਆ?
ਮੈਂ ਨਾ ਰੋਟੀ ਬਣਾਉਣ ਡਈ ਆ ਤੇ ਤੁਹਾਨੂੰ ਲਿਆਦਾ ਗਰਮ ਗਰਮ, ਖਾ ਲਓ ਰੋਟੀ।
ਉਹ ਨਹੀਂ, ਰੋਟੀ ਨੂੰ ਮੇਰਾ ਜੀ ਨਹੀਂ ਕਰਨ ਡਿਆ।
ਲੈ, ਤੁਹਾਡਾ ਕਿਉਂ ਨਹੀਂ ਜੀ ਕਰਨ ਡਿਆ ਰੋਟੀ ਨੂੰ ਦੱਸ?
ਉਹ ਲੈ ਉਦਾਂ ਹੀ ਭੁੱਖ ਨਹੀਂ ਆ, ਜੀ ਕਿਉਂ ਨਹੀਂ ਕਰਦਾ?
ਮੈਨੂੰ ਪਤਾ ਵਾ ਕਾਹਤੋਂ ਤੁਹਾਨੂੰ ਭੁੱਖ ਨਹੀਂ ਲੱਗਣ ਡਈ। ਤੁਹਾਨੂੰ ਪਤਾ ਵਾ ਨਾ ਡਾਕਟਰ ਨੇ ਕੀ ਕਿਹਾ ਸੀ ਵੀ ਟਾਈਮ ਨਾਲ ਰੋਟੀ ਖਾ ਕੇ ਤੇ ਦਵਾਈ ਆਪਣੀ ਟਾਈਮ ਨਾਲ ਖਾਣੀ ਆ। ਆ ਕਿੰਨੇ ਦਿਨ ਹੋ ਗਏ ਤੁਸੀਂ ਦਵਾਈ ਵੀ ਨਹੀਂ ਲੈਣ ਡੇ ਤੇ ਫੇਰ ਬਿਮਾਰ ਪੈਣਾ ਤੁਸੀਂ।
ਉਹ ਤਾਂ ਡਾਕਟਰ ਨੇ ਤਾਂ ਕਿਹਾ ਪਰ ਜੀ ਨਹੀਂ ਨਾ ਕਰਦਾ।
ਤੇ ਜੀ ਨੂੰ ਕੀ ਆ, ਬੰਦਾ ਇੱਕ ਅੱਧਾ ਫੁਲਕਾ ਖਾ ਲੇ। ਹਾਂ ਜੀ, ਮੈਨੂੰ ਪਤਾ ਤੁਹਾਡਾ ਕਿਉਂ ਨਹੀਂ ਕਰਨ ਡਿਆ। ਹੁਣ ਮੈਨੂੰ ਵੀ ਤੇ ਟੈਨਸ਼ਨ ਹੈਗੀ ਆ ਨਵ ਦੀ ਜਿੰਨੀ ਤੁਸੀਂ ਲੈਣ ਡੇ ਹੋ, ਤੇ ਮੈਂ ਵੀ ਤੇ ਹੁਣ ਡਈ ਆ ਕੰਮ ਕੁਮ ਕਰਨ।
ਉਹ ਟੈਨਸ਼ਨ ਕਿੱਦਾਂ ਨਾ ਹੋਵੇ, ਭੈਣ ਲੱਗਦੀ ਆ ਮੇਰੀ ਉਹ।
ਮੈਨੂੰ ਪਤਾ ਵਾ ਤੁਹਾਡੀ ਭੈਣ ਲੱਗਦੀ ਆ, ਮੇਰੀ ਵੀ ਤੇ ਉਹ ਕੁਛ ਲੱਗਦੀ ਆ। ਹੁਣ ਵੇਖ ਲਓ ਮੰਮੀ ਵਾਲੀ, ਮੰਮੀ ਨੂੰ ਟੈਨਸ਼ਨ ਲੈਣੀ ਚਾਹੀਦੀ ਸੀ ਨਾ, ਤੇ ਮੰਮੀ ਤੇ ਆਪ ਉਹ ਆਪਣੇ ਹੱਥੀਂ ਉਹਦਾ ਘਰ ਉਜਾੜਨ ਡਈ ਆ। ਹੈਂ, ਜੇ ਉਹ ਸੋ ਕਰਦੀ, ਮੰਮੀ ਵੀ ਸੋਚ ਸਕਦੀ ਤੇ ਉਹਨੂੰ ਅੱਜ ਉਹ ਆਪਣੇ ਸਹੁਰੇ ਹੁੰਦੀ।
ਉਹ ਮੈਂ ਕਹਿਣ ਡਿਆ ਵਾ ਚੰਗਾ ਚੰਗਾ ਫੈਸਲਾ ਹੋਵੇ ਤੇ ਭਾਜੀ ਦੇ ਨਾਲ ਆਣ ਕੇ ਨਾ ਤੇ ਜਿਹੜਾ ਉਹਦਾ ਸਮਾਨ ਇੱਥੇ ਆ ਤੇ ਉਹ ਆਣ ਕੇ ਲੈ ਜਾਣ।
ਚਾਹੁੰਦੀ ਤੇ ਮੈਂ ਵੀ ਇਦਾਂ ਹੀ ਆ, ਚਲ ਪਰਮਾਤਮਾ ਕਰੇ ਇਦਾਂ ਹੀ ਹੋਵੇ। ਤੇ ਨਾਲੇ ਨਾ ਨਵ ਵੀ ਇਹੀ ਚਾਹੁੰਦੀ ਆ ਵੀ ਮੈਂ ਉੱਥੇ ਜਾਵਾਂ, ਪਰ ਮੰਮੀ ਦੇ ਦਬਾਅ 'ਚ ਆਣ ਕੇ ਨਾ ਮੈਨੂੰ ਲੱਗਦਾ ਵਾ ਵੀ ਉਹਨੇ ਨਾ ਕਰ ਆਉਣੀ ਉੱਥੇ। ਨਾਲੇ ਮੈਂ ਤੁਹਾਨੂੰ ਮੈਂ ਤੁਹਾਨੂੰ ਗੱਲ ਨਹੀਂ ਦੱਸੀ ਇੱਕ ਉਦਣ ਪਤਾ ਕੀ ਹੋਇਆ ਸੀ?
ਕਿਉਂ ਨਾ ਘਰ ਆਉਣੀ ਆ?
ਮੰਮੀ ਨੇ ਆਪਣੇ ਸਿਰ ਤੇ ਸ- ਹੱਥ ਰੱਖ ਕੇ ਉਹਨੂੰ ਸਹੁੰ ਪਵਾਈ ਸੀ, ਨਹੀਂ ਤੇ ਮੈਂ ਮਰ ਜਾਣਾ ਵਾ।
ਸਹੁੰ ਪਵਾਈ?
ਸਹੁੰ ਪਵਾਈ ਤੇ ਮੰਮੀ ਤੇ ਆਪਣਾ ਗਲਾ ਵੀ ਘੁੱਟਣ ਪਈ ਸੀ।
ਤੇ ਤੂੰ ਉਦੋਂ ਦੀ ਗੱਲ ਕਿਉਂ ਨਾ ਦੱਸੀ ਇਹ ਮੈਨੂੰ?
ਮੈਂ ਜਦ ਲੜਾਈ ਉਹ ਆਪਣੇ ਘਰ ਥੋੜੀ ਪਵਾਉਣੀ ਸੀ ਮੈਂ ਤੁਹਾਨੂੰ ਦੱਸ ਕੇ, ਪਰ ਮੈਨੂੰ ਨਾ ਲੱਗਦਾ ਵਾ ਕੁਛ ਗੜਬੜ ਹੋ ਜੇ ਭਾਵੇਂ ਜਿਸ ਹਿਸਾਬ ਨਾਲ
ਉਹ ਚੱਲ ਏਦਾਂ ਦੀਆਂ ਗੱਲਾਂ ਨਾ ਕਰ, ਜਾ ਤੂੰ ਜਾ ਕੇ ਨਾ ਚਾਹ ਬਣਾ ਕੇ ਲਿਆ, ਤੂੰ ਉਦਾਂ ਹੀ ਡਰਾਈ ਜਾਨੀ ਆਂ।
ਮੈਂ ਡਰਾਉਣ ਨਹੀਂ ਡਈ, ਮੈਂ ਤੁਹਾਨੂੰ ਦੱਸਣ ਡਈ ਆ, ਉਦਾਂ ਹੀ ਤੁਸੀਂ ਖਿਝੀ ਜਾਂਦੇ ਮੇਰੇ ਤੇ। ਨਾਲੇ ਮੈਂ ਰੋਟੀ ਲਾਈ ਆ, ਮੈਂ ਰੋਟੀ ਲਿਆਉਣ ਲੱਗੀ, ਚਾਹ ਮੈਂ ਬਾਅਦ ਚ ਬਣਾ ਦੂੰਗੀ, ਸਬਜ਼ੀ ਵੀ ਹੁਣ ਤਾਜ਼ੀ ਤਾਜ਼ੀ ਬਣਾਈ ਹੈ।
ਉਹ ਚੱਲ ਲੈ ਕੇ ਵੀ ਆਏਂਗੇ, ਗੱਲਾਂ ਕਰੀ ਜਾਏਂਗੀ ਇੱਥੇ।
ਲਿਆ ਦੇਣੀ, ਤੁਸੀਂ ਪਤਾ ਨਹੀਂ ਮੇਰੇ ਤੇ ਕਾਹਤੋਂ ਖਿਝੀ ਜਾਂਦੇ ਹੋ।
ਇਹ ਜਾਂਦੀ ਆ। ਇਹਦਾ ਵੀ ਨਾ ਸਰਿਆ ਹੀ ਅਮਨ ਦਾ, ਜਦੋਂ ਟਾਈਮ ਲੰਘ ਜਾਂਦਾ ਵਾ ਉਦੋਂ ਗੱਲ ਦੱਸਦੀ ਆ। ਇਹਦਾ ਦਿਮਾਗ ਨਹੀਂ ਕੰਮ ਕਰਦਾ ਵੀ ਮੈਂ ਪਹਿਲਾਂ ਦੱਸਾਂ।
ਇਹਨਾਂ ਦਾ ਵੀ ਕੁਛ ਪਤਾ ਨਹੀਂ ਲੱਗਦਾ, ਇੱਕ ਮੈਂ ਇਹਨਾਂ ਨੂੰ ਗੱਲ ਦੱਸਣੀ ਆ, ਉੱਤੋਂ ਮੈਨੂੰ ਟੁੱਟ ਟੁੱਟ ਕੇ ਪੈਂਦੇ ਆ।
ਆ ਜਾ ਪੁੱਤ, ਆ ਸੁਣ ਲਓ ਤੁਸੀਂ ਵੀ, ਤੁਸੀਂ ਵੀ ਸੁਣ ਲਓ ਸਾਰੇ ਜਾਣੇ, ਤੇ ਤੁਸੀਂ ਵੀ ਸੁਣ ਲਓ ਬੀਜੀ। ਦੱਸ ਪੁੱਤ ਕੀ ਕਰਨਾ ਹੁਣ ਤੂੰ?
ਮੈਂ ਨਹੀਂ ਤੁਹਾਡੇ ਨਾਲ ਜਾਣਾ, ਤੁਹਾਡਾ ਮੇਰਾ ਰਿਸ਼ਤਾ ਖਤਮ ਆ।
ਸੁਣ ਲਿਆ ਜੇ ਸਾਰਿਆਂ ਨੇ ਹੁਣ? ਲੱਗ ਗਿਆ ਪਤਾ ਹੁਣ ਸਾਰਿਆਂ ਨੂੰ, ਬਸ ਗੱਲ ਮੁੱਕ ਗਈ ਹੁਣ।
ਨਵਦੀਪ ਕੀ ਕਹਿਣ ਡਈ ਐ?
ਨਾ ਤੂੰ ਕੰਨਾਂ 'ਚ ਰੂੰ ਲਿਆ ਵਾ ਹੈ? ਸੁਣਿਆ ਨੀ ਇੱਕ ਵਾਰੀ ਤੈਨੂੰ? ਉਹ ਕਹਿੰਦੀ ਮੈਂ ਨਹੀਂ ਜਾਣਾ ਤੇਰੇ ਨਾਲ, ਤੇਰੇ ਵਰਗੇ ਛੱਤੀ।
ਨਵਦੀਪ ਅੰਦਰ ਤੇ ਕਹਿਣ ਡਈ ਸੀ ਮੈਂ ਤੁਹਾਡੇ ਨਾਲ ਜਾਣਾ ਏ, ਤੇ ਹੁਣ ਤੂੰ ਮੁੱਕਰ ਵੀ ਗਈ ਏ।
ਵੇ ਕਿਉਂ ਤਰਲੇ ਮਾਰਨ ਡਿਆ ਵਾ? ਜੇ ਇਹਨਾਂ ਨੂੰ ਛੱਤੀ ਆ ਨਾ ਤਾਂ ਸਾਨੂੰ ਚਾਲੀ ਰਿਸ਼ਤੇ ਨੇ, ਸਾਡਾ ਕਿਤੇ ਮੁੰਡਾ ਰਿਹਾ ਵਾ?
ਹੁਣ ਹੋਰ ਕੁਛ ਸੁਣਨਾ ਵਾ ਹੈ? ਬੈਠੇ ਜੇ ਚੁੱਪ ਕਰਕੇ, ਉੱਠੋ ਤਾਂ। ਚੱਲ ਨੀ ਕੁੜੀਏ ਉੱਠ। ਹੋਰ ਬੇਇੱਜ਼ਤੀ ਕਰਾਉਣ ਦਾ ਇਰਾਦਾ ਤੁਹਾਡਾ।
ਜੀਵਨ, ਤੂੰ ਇਹ ਕੀ ਕੀਤਾ ਵਾ ਹੈ? ਅਜੇ ਡੁੱਲੇ ਬੇਰਾਂ ਦਾ ਕੱਖ ਨਹੀਂ ਵਿਗੜਿਆ ਤੇ ਕੁੜੀ ਨੂੰ ਛੱਡ ਜੀ ਇੱਥੇ।
ਤੁਸੀਂ ਚੁੱਪ ਹੀ ਕਰ ਜਾਓ, ਇੰਨੀ ਬੇਇੱਜ਼ਤੀ ਕਰਾ ਕੇ ਨਾ ਹੁਣ ਕੁੜੀ ਛੱਡ ਜੀਏ ਇੱਥੇ। ਚੰਗੀ ਸੋਹਣੀ ਗੱਲ ਕਰਨ ਦੇ ਜੇ ਤੁਸੀਂ। ਨੀ ਤੂੰ ਕੀ ਸੁਣ ਕੇ ਜਾਂ ਮਾਰੀ ਜਾਨੀ ਆ? ਚੁੱਪ ਕਰਕੇ ਤੁਰ ਪਾ, ਕੁਛ ਨਹੀਂ ਹੋਇਆ।
ਮੇਰੀ ਗੱਲ ਸੁਣ ਲਾ, ਅਜੇ ਵੀ ਸੋਚ ਲੈ, ਅਜੇ ਟਾਈਮ ਹੀ ਹੋ।
ਕੋਈ ਟਾਈਮ ਨਹੀਂਗਾ ਤੇ ਨਾ ਕੁਛ ਸੋਚਣ ਸਾਚਣ ਨੂੰ ਬਾਕੀ ਰਹਿ ਗਿਆ ਵਾ। ਜਿੰਨੀ ਬੇਇੱਜ਼ਤੀ ਉਹਨਾਂ ਨੇ ਕੀਤੀ ਆ ਨਾ, ਕੋਈ ਹੋਰ ਹੁੰਦਾ ਤੇ ਇੱਕ ਮਿੰਟ ਰੱਖ ਲੈਂਦਾ।
ਬੇਇੱਜ਼ਤੀ ਨਾ ਕਾਹਦੀ ਕੀਤੀ ਆ? ਜਿੰਨੀਆਂ ਗੱਲਾਂ ਤੂੰ ਕੀਤੀਆਂ ਉਹਨਾਂ ਉਹਨਾਂ ਨੂੰ ਨਹੀਂ ਉਹਨਾਂ ਕੀਤੀਆਂ।
ਕੋਈ ਗੱਲ ਨਹੀਂ, ਜਦੋਂ ਗੱਲਾਂ ਹੋ ਜਾਣ ਫਿਰ ਰਿਸ਼ਤਾ ਨਹੀਂ ਬਚਦਾ ਹੁੰਦਾ। ਚਲੋ ਚੁੱਪ ਕਰਕੇ ਤੁਰੋ, ਚਲੋ ਚਲੋ।
ਰਿਸ਼ਤਾ ਨਹੀਂ ਬਚ ਹੁੰਦਾ। ਉਹ ਮੈਂ ਕਹਿੰਦਾ ਅਜੇ ਵੀ ਸੋਚ ਲਾ, ਨਾ ਕਾਲੇ ਪੈਰ ਪੁੱਟ।
ਮੈਨੂੰ ਸਮਝ ਨਹੀਂ ਆਉਂਦੀ ਵੀ ਹੁਣ ਸੋਚਣ ਵਾਸਤੇ ਰਹਿ ਕੀ ਗਿਆ ਵਾ।
ਕਿਉਂ ਕਿਉਂ ਪਿੰਡ ਜਾ ਕੇ ਸਿਰ 'ਚ ਸਵਾਹ ਪਾਉਣੀ ਆ?
ਜੇ ਸਾਡੇ ਸਿਰ 'ਚ ਸਵਾਹ ਪਊ ਤੇ ਇਹਨਾਂ ਦੇ ਕਿਹੜੇ ਘੱਟ ਪੈਣੀ ਆ? ਕੋਈ ਗੱਲ ਨਹੀਂ, ਇੱਕੋ ਜਿਹੀ ਆ। ਚਲੋ ਤੁਰੋ, ਚੱਲ ਨੀ ਕੁੜੀਏ ਤੁਰ।
ਸਾਰੀ ਗਲਤੀ ਮਾਂ ਦੀ ਐ। ਕੁੜੀ ਜਾਣਾ ਚਾਹੁੰਦੀ ਸੀ ਪਰ ਮਾਂ ਨੀ ਕਿਸੇ ਬੰਨੇ ਲੱਗਣ ਦਿੰਦੀ। ਇਹਨੂੰ ਤੇ ਬੰਦੇ ਆਪਣੇ ਦਾ ਵੀ ਡਰ ਨਹੀਂ। ਉਹ ਵਿਚਾਰਾ ਝੁੱਡੂ ਜਿਹਾ ਚੁੱਪ ਕਰਕੇ ਬਹਿ ਰਿਹਾ ਕੋਲ। ਉਹਨੇ ਨਹੀਂ ਆਖਿਆ ਵੀ ਕੀ ਗੱਲ ਹੈ ਕੁੜੀਏ, ਚੱਲ ਤੁਰ ਤੂੰ। ਜੋ ਮਾਂ ਆਂਦੀ ਹੈ ਉਹ ਕੁੜੀ ਕਰਦੀ ਹੈ। ਪਹਿਲਾਂ ਤੇ ਕੁੜੀਆਂ ਦੀ ਮੈਂ ਜਾਣਾ ਵਾ ਤੇ ਹੁਣ ਮਾਂ ਦੀਆਂ ਗੱਲਾਂ 'ਚ ਆ ਗਈ ਹੈ।
ਚਲੋ ਜੋ ਹੋ ਗਿਆ ਠੀਕ ਆ, ਫਿਰ ਉੱਠੋ ਚੱਲੀਏ।
ਕੁੜੀਆਂ ਮੁੰਡਿਆਂ ਦੀ ਕੋਈ ਨਹੀਂ ਸੁਣਦਾ, ਅਖੀਰ ਫੇਰ ਘਰਦਿਆਂ ਦੀ ਚੱਲਦੀ ਹੈ। ਤੇ ਉਹਦੀ ਤੇ ਮਾਂ ਹੀ ਬੜੀ ਚਲਾਕ ਆ, ਜ਼ਿਆਦਾ ਚਲਾਕ ਵਾ ਲੋਕਾਂ ਨਾਲੋਂ, ਥੋੜੀ ਨਹੀਂ।
ਆ ਦੋਵੇਂ ਜੀ ਨੀ ਕਿਤੇ ਲੱਭਣ ਡੇ, ਪਤਾ ਨਹੀਂ ਕਿੱਧਰ ਨੂੰ ਚਲ ਗਏ ਆ ਹੁਣ, ਇਹਨਾਂ ਦਾ ਕੁਝ ਨਹੀਂ ਪਤਾ ਲੱਗਦਾ ਇੱਕ ਤੇ। ਨਵ, ਇੱਧਰ ਆ ਪੁੱਤ, ਇੱਧਰ ਆ ਸਾਡੇ ਲਾਗੇ।
ਕਿਉਂ, ਮੈਂ ਤੁਹਾਡੇ ਲਾਗੇ ਕਿਉਂ ਆਵਾਂ? ਮੈਂ ਤੁਹਾਡੇ ਹੁਕਮਾਂ ਦੀ ਬੱਝੀ ਆ ਕਿ ਜਿੱਥੇ ਤੁਸੀਂ ਕਹੋਗੇ ਮੈਂ ਉੱਥੇ ਜਾਣਾ ਵਾ?
ਪੁੱਤ, ਕਿੱਦਾਂ ਦੀਆਂ ਗੱਲਾਂ ਕਰਦੀ ਆ ਤੂੰ?
ਆ ਮੰਮੀ, ਤੁਹਾਡੀ ਗੜੀ ਜੋੜੇ ਹੱਥ, ਮੈਨੂੰ ਨਾ ਕੱਲੀ ਛੱਡ ਦੋ।
ਹਾਏ ਹਾਏ,
ਮੇਰੀ ਮਾਂ ਨੇ ਮੇਰੀ ਜ਼ਿੰਦਗੀ ਬਰਬਾਦ ਕਰਕੇ ਰੱਖਤੀ ਆ। ਹੋਰ ਮੈਂ ਕਿਹਨੂੰ ਕੁਝ ਕਹਿਣਾ ਵਾ? ਕਿੰਨੇ ਤਰਲੇ ਲੈਂਦੇ ਹੋ ਤੂੰ ਚੱਲ ਨਵਦੀਪ ਸਾਡੇ ਨਾਲ, ਆਪਣੀਆਂ ਝੂਠੀਆਂ ਸਹੁੰਆਂ ਖਵਾ ਖਵਾ ਕੇ ਤੇ ਮੈਨੂੰ ਮਜਬੂਰ ਕੀਤਾ ਵਾ। ਮੇਰੇ ਤੋਂ ਮਾੜੀ ਕਿਸਮਤ ਕਿਹੜੀ ਕੁੜੀ ਦੀ ਹੋ ਸਕਦੀ ਆ ਜਿਹਦੀ ਮਾਂ ਹੀ ਉਹਦਾ ਘਰ ਬਰਬਾਦ ਕਰ ਦੇ। ਮੈਨੂੰ ਤੇ ਪਿੰਦਰ ਦਾ ਆਉਂਦੇ ਕੀ ਸੋਚਦੇ ਹੋਣਗੇ ਮੇਰੇ ਬਾਰੇ ਉਹ ਵੀ ਇਹ ਏਦਾਂ ਦੀ, ਪਰ ਉਹਨਾਂ ਨੂੰ ਕੀ ਪਤਾ ਵਾ ਕਿ ਸਾਰਾ ਕੁਝ ਤਾਂ ਆਪਣੀ ਮਾਂ ਦੇ ਕਹਿਣ ਤੇ ਕਰਨ ਦੀ ਆ। ਕਿੰਨੀ ਇੱਜ਼ਤ ਕਰਦੇ ਆ ਮੇਰੀ, ਹਰ ਇੱਕ ਡਿਮਾਂਡ ਮੇਰੀ ਪੂਰੀ ਕਰਦੇ, ਪਰ ਇਹਨਾਂ ਨੇ ਨਾ ਮੈਨੂੰ ਕਾਹੇ ਜੋਗੀ ਨਹੀਂ ਛੱਡਿਆ।
ਹੱਦ ਹੋ ਗਈ ਏ ਕੁੜੀ ਵਾਲੀ, ਹੈ? ਨਿਆਣੀ ਆ ਨਾ ਵਿਚਾਰੀ, ਸਮਝ ਨਹੀਂ ਹੈਗੀ ਅਜੇ। ਕੋਈ ਨਹੀਂ ਪੁੱਤ, ਹੌਲੀ ਹੌਲੀ ਤੈਨੂੰ ਸਭ ਸਮਝ ਆ ਜਾਣਾ ਵਾ। ਚੱਲ ਮੈਂ ਕਿਹੜਾ ਮਾੜਾ ਸੋਚਨੀ ਇਹਦਾ, ਮੈਂ ਤੇ ਇਹੋ ਸੋਚਨੀ ਆ ਵੀ ਜੇ ਇਹਦਾ ਸੁਪਨਾ ਹੀ ਬਾਹਰ ਜਾਣ ਦਾ ਤੇ ਚਲੋ ਸੁਪਨਾ ਪੂਰਾ ਹੋ ਜੇ ਕਿਸੇ ਤਰ੍ਹਾਂ। ਮਾਂ ਨੇ ਹੋਰ ਕਿਹੜਾ ਤਰ੍ਹਾਂ ਮਾੜਾ ਚਾਹਣਾ ਸੀਗਾ। ਕਿੱਦਾਂ ਵੇਂਦੀ ਆ ਮੇਰੇ ਵੱਲ ਹੁਣ। ਕੋਈ ਨਹੀਂ, ਆ ਜਾਣੀ ਅਕਲ ਹੌਲੀ ਹੌਲੀ ਨੂੰ।
ਅਸੀਂ ਤੇ ਕੁੜੀ ਵਸਾਉਣ ਗਏ ਸੀ ਤੇ ਕੁੜੀ ਫੇਰ ਨਾਲ ਹੀ ਆ ਗਈ, ਕੰਮ ਤੇ ਉਹੀ ਰਹਿ ਗਿਆ।
ਆ ਵੇਖ ਲੋ ਕੁੜੀ ਦਾ ਹਾਲ, ਹੈ ਐਡਾ ਮੂੰਹ ਕੀਤਾ ਵਾ।
ਉਹਨੇ ਏਡਾ ਮੂੰਹ ਕੀਤਾ ਵਾ, ਸਗੋਂ ਤੇਰਾ ਸਿਰ ਪਾੜਨਾ ਚਾਹੀਦਾ ਕੋਈ ਚੀਜ਼ ਮਾਰ ਕੇ ਉਹਨੂੰ। ਹੈ ਘਰ ਦੀ ਕੀ ਫਿਰਦੀ ਆ, ਸਾਰੇ ਕੀਤੀ ਕਰਦੀ ਬੇੜਾ ਗਰਕ ਕਰ ਛੜਿਆ ਫੜ ਕੇ ਤੂੰ।
ਨਹੀਂ, ਮੈਂ ਕੀ ਗਲਤੀ ਕਰਤੀ ਆ? ਮੈਂ ਤਾਂ ਆਪਣੀ ਧੀ ਦਾ ਭਲਾ ਹੀ ਸੋਚਿਆ ਵਾ।
ਉਹ ਤੂੰ ਅਜੇ ਗਲਤੀ ਕਹਿੰਦੀ, ਗਲਤੀ ਕੀ ਹੋਈ ਆ ਹੈ?
ਸਾਰੇ ਮੇਰੇ ਦਿਵਾਲੇ ਹੋ ਗਏ ਆ। ਕੀ ਮਾੜਾ ਕਰਤਾ ਮੈਂ ਹੈ? ਅਗਲਿਆਂ ਦੀ ਆਕੜ ਨਹੀਂ ਵੇਖੀ, ਭੁੱਖਿਆਂ ਤੱਕ ਸਾਨੂੰ ਕਹਿਤਾ, ਸੌ ਸੌ ਗੱਲ ਕੀਤੀ ਉਹਦੀ ਮਾਂ ਨੇ।
ਤੇ ਕਹਿ ਤਾਂ ਸਾਡੀਆਂ ਫੀਤੀਆਂ ਲੱਥ ਗਈਆਂ ਸੀ, ਉਹ ਮੁੰਡੇ ਵਾਲੇ ਸੀ ਹੈ।
ਮੁੰਡੇ ਵਾਲੇ ਦਾ ਮਤਲਬ ਕੀ ਹੋਇਆ? ਕੀ ਗੱਲ ਆ?
ਘਰੋਂ ਤਾਂ ਗਏ ਕੁੜੀ ਵਸਾਉਣ ਵਾਸਤੇ ਤੇ ਨਾਲ ਚੁੱਕ ਕੇ ਤੂੰ ਫੇਰ ਲੈਂਦੀ ਆ। ਉਹ ਮੈਨੂੰ ਤੇ ਇਹ ਸਮਝ ਨਹੀਂ ਆਉਂਦੀ ਵੀ ਮੈਂ ਮਰਾਂ ਕਿ ਜਾਂ ਤੈਨੂੰ ਮਾਰਾਂ। ਹੁਣ ਗੋਡੇ ਗੋਡੇ ਸ਼ਰਮ ਆਉਂਦੀ ਆ ਹੈ। ਗਏ ਕਿੱਧਰ ਸੀ ਤੇ ਕੀ ਕਰਕੇ ਤੇ ਘਰ ਆ ਗਏ ਆ।
ਤੁਸੀਂ ਮੇਰੇ ਐਵੇਂ ਦਿਵਾਲੇ ਨਾ ਹੋਈ ਜਾਓ। ਮੇਰੇ ਸਿਰ ਤੇ ਸਾਰਾ ਕੋਕਾ ਪਾਤਾ ਵਾ। ਉਹਦੀ ਸੱਸ ਦੀ ਜ਼ਬਾਨ ਵੇਖੀ ਸੀਗੀ ਹੈ? ਜੇ ਉਹਨਾਂ ਨੇ ਧੀ ਸਾਡੀ ਖੜਨੀ ਹੁੰਦੀ ਤਾਂ ਸਾਡੇ ਨਾਲ ਏਦਾਂ ਨਾ ਬੋਲਦੇ। ਉਹਨਾਂ ਬੱਤੀ ਬੱਤੀ ਗੱਲਾਂ ਕੀਤੀਆਂ
ਉਹ ਚੁੱਪ ਕਰ ਜਾ, ਜੇ ਉਹਨਾਂ ਨੇ ਕੀਤਾ ਤੂੰ ਚੰਗੀ ਗੱਲ ਪੱਧਰੀ ਸੀ ਹੈ।
ਨਾ, ਦਾਜ ਤੱਕ ਦੇ ਮਿਹਣੇ ਤੇ ਉਹਨਾਂ ਨੇ ਮਾਰਤੇ। ਹੋਰ ਉਹਨਾਂ ਨੇ ਕੀ ਕਰਨਾ ਸੀਗਾ? ਬਾਕੀ ਕੀ ਰਹਿ ਗਿਆ ਸੀ ਮਗਰ? ਮੇਰੀ ਬੋਲੀ ਤੁਹਾਨੂੰ ਦਿਖ ਗਈ, ਤੁਹਾਨੂੰ ਉਹਨਾਂ ਦਾ ਕੁਝ ਨਹੀਂ ਦਿਖਿਆ।
ਮੈਨੂੰ ਤੇ ਹੁਣ ਨਹੀਂ ਸਮਝ ਵੀ ਹੁਣ ਕਿਹੜੇ ਖੂਹ ਚ ਪੈਣਾ ਗਾੜੀ।
ਉਹ ਕੋਈ ਗੱਲ ਨਹੀਂ, ਸਭ ਕੁਝ ਕਰ ਲਾਂਗੇ। ਮਾੜੀ ਨੀ ਗੀ ਸਾਡੀ ਧੀ, ਸੋਨੇ ਵਰਗੀ ਆ। ਗੱਲਾਂ ਮਾਰਦੇ ਫਿਰਦੇ ਆ, ਪੜ੍ਹੀ ਲਿਖੀ ਅਗਲੀ।
ਮੇਰਾ ਤਾਂ ਜੀ ਕਰਦਾ ਤੇਰੇ ਵਰਗਾ ਘੁੱਟ ਉੱਥੇ ਤੱਕ ਮਾਰ ਦਿੰਦਾ ਨਾ ਚੰਗਾ ਰਹਿਣਾ।
ਉਹ ਮਾਰ ਦੋ, ਮਾਰ ਦੋ, ਮਾਰ ਦੋ ਮੈਨੂੰ, ਤੁਹਾਨੂੰ ਠੰਡ ਪੈ ਜੇ ਤੁਹਾਨੂੰ।
ਉਹ ਜਿੱਦੀ ਤੂੰ ਭੈੜੀ ਆ ਨਾ, ਤੂੰ ਮਰ ਕੇ ਵੀ ਸਾਡਾ ਖਹਿੜਾ ਨਿਕਾ ਛੱਡਣਾ।
ਵੇਖਾਂ ਕਿੱਡੇ ਤੰਗ ਵਾ ਮੇਰੇ ਤੋਂ, ਸਾਰਾ ਟੱਬਰ ਮੇਰੇ ਪੇਸ਼ ਪਿਆ ਵਾ। ਇੱਕ ਵਾਰੀ ਵਿਚੋਲਾ ਨਾ ਕੁੱਬੀ ਜੀ, ਉਹ ਨੀ ਮੇਰਾ ਖਹਿੜਾ ਛੱਡਣ ਡਈ। ਵੇਖਿਆ ਨੀ ਉੱਥੇ ਕੁੜਮਾਂ ਦੇ ਸਾਹਮਣੇ ਬੈਠਿਆ ਮੇਰੀ ਕਿੰਨੀ ਬੇਇੱਜ਼ਤੀ ਕੀਤੀ, ਫੜ ਕੇ ਖੁੰਡੀ ਮੇਰੇ ਸਿਰ 'ਚ ਮਾਰ ਦੇਣ ਲੱਗੀ ਸੀਗੀ।
ਮੈਂ ਤਾਂ ਚਾਹੁੰਦਾ ਸੀ ਤੇਰੇ ਮਾਰਦਾ ਕੋਈ ਤਾਂ ਫੇਰ ਹੀ ਕਿਤੇ ਇੱਥੋਂ ਮਸਾ ਲਹੂ ਨਿਕਲਦੇ ਤੈਨੂੰ ਅਕਲ ਆਉਂਦੀ।
ਤੁਸੀਂ ਮੇਰਾ ਲਹੂ ਕੱਢ ਕੇ ਰਾਜੀ ਜੇ।
ਕੱਢ ਕੇ ਰਾਜੀ
ਤੁਸੀਂ ਆ ਗਏ ਹੋ ਮੰਮੀ? ਕਦੋਂ ਆਏ ਤੁਸੀਂ?
ਡੈਡੀ, ਹੋ ਗਿਆ ਫੈਸਲਾ?
ਆਹ ਹੋ ਗਿਆ ਫੈਸਲਾ।
ਚੱਲ
ਚੱਲ ਗਈ ਨਾ?
ਆਹੋ ਚਲ ਗਈ ਨਵ।
ਚੱਲ ਸ਼ੁਕਰ ਹੈ ਮਾਲਕਾ, ਧੀ ਦਾ ਘਰ ਤੇ ਵਸੇਗਾ ਹੱਡੀ ਦਾ।
ਚੱਲ ਵਧੀਆ ਹੋ ਗਿਆ।
ਇਹ ਤੇ ਡੈਡੀ ਸਵੇਰ ਦੀ ਟੈਨਸ਼ਨ 'ਚ ਰੋਟੀ ਨਹੀਂ ਸੀ ਖਾਣ ਦੇ ਵੀ ਕੀ ਬਣਨਾ ਵਾ। ਚੱਲ ਇਹ ਵੀ ਵਧੀਆ ਵਾ।
ਬਹੁਤੇ ਖੁਸ਼ ਨਾ ਹੋ, ਜਿੰਨਾ ਚਿਰ ਆਹ ਜਿੰਦੀ ਹੈ ਨਾ ਇਹ ਘਰ ਦਾ ਬੇੜਾ ਪਾਰ ਨਹੀਂ ਹੋ ਸਕਦਾ।
ਕੀ ਮਤਲਬ ਤੁਹਾਡੇ ਕਹਿਣ ਦਾ? ਕੀ ਕਰਨ ਡਈ ਆ ਮੈਂ ਹੈ? ਤੁਸੀਂ ਸਾਰੇ ਮੈਨੂੰ ਮਰੀ ਭਾਲਦੇ ਜੇ, ਮਰ ਜਾ ਫਿਰ ਮੈਂ।
ਹੈਂ
ਉਹ ਸਾਰਾ ਬੇੜਾ ਕਰਕੇ ਤੇਰਾ ਹੋਇਆ ਵਾ।
ਡੈਡੀ ਕੀ ਕਰੀ ਜਾਂਦੇ ਹੁਣ ਤੁਸੀਂ?
ਬੇੜਾ ਗਰਕ
ਕੱਤ ਭੁੱਲੀ ਜਾਂਦੇ? ਚੱਲ ਨਾ ਆਪਣੇ ਘਰ ਚੱਲੀਏ।
ਉਹ ਤੂੰ ਕੁੜੀਆਂ ਕਹਿੰਦੀ ਬੋਲਣੀ, ਮੇਰਾ ਜੀ ਕਰਦਾ ਮੈਂ ਮਾਰਦਾ ਇਹਨੂੰ।
ਹੋਇਆ ਕੀ ਆ?
ਨਾ ਉਹ ਤੇ ਫੇਰ ਨਾਲ ਲੈਂਦੀ ਇਹਨੇ।
ਲੈ, ਨਾਲ ਲੈਣ ਦੀ ਆ।
ਮ-
ਤੇ ਲਿਆਉਣੀ ਨੀ ਗੀ, ਮੇਰੀ ਧੀ ਆ, ਇਹਦੇ ਚ ਹੈਰਾਨ ਹੋਣ ਵਾਲੀ ਕਿਹੜੀ ਗੱਲ ਆ? ਕਿੱਦਾਂ ਮੂੰਹ ਅੱਡੇ ਰਹਿ ਗਏ ਇਹਨਾਂ ਦੇ।
ਮੰਮੀ ਕਾਹਤੋਂ ਤੁਸੀਂ ਨਾਲ ਲੈਤੀ ਆ ਉਹਨਾਂ ਫੇਰ?
ਉਹ ਮੈਂ ਤੈਨੂੰ ਦੱਸਣ ਤੇ ਡਿਆ ਸੀ, ਮੰਮੀ ਨਾਲ ਗਈ ਤੇ ਨਾਲ ਕਿਉਂ ਨਾ ਆਊਗੀ ਨਾ? ਇਹਨੇ ਫੈਸਲਾ ਹੋਣ ਦੇਣਾ ਸੀ ਮਾਤਾ ਨੇ।
ਨਾ ਮੇਰੀ ਧੀ ਆ, ਤੁਹਾਡੇ ਤੇ ਕੀ ਆਇਆ ਵੇ ਜੇ ਹੈ ਗੱਲਾਂ ਕਰਦੇ ਫਿਰਦੇ ਜੇ?
ਮੰਮੀ ਤੁਹਾਡੀ ਧੀ ਆ ਤੇ ਸਾਡੀ ਵੀ ਉਹ ਕੁਛ ਲੱਗਦੀ ਆ, ਤੇ ਤੁਸੀਂ ਉਹਨੂੰ ਉਹਦੇ ਸਹੁਰੇ ਰੱਖ ਚੱਲੇ ਹੋ ਤੇ ਉੱਥੇ ਛੱਡ ਕੇ ਆਉਣਾ ਸੀ ਨਾ।
ਤਾਂ ਤੈਨੂੰ ਬੜੀ ਤੰਗੀ ਹੋਈ ਆ ਹੈ ਜੇ ਆ ਗਈ ਆ ਨਾਲ ਤੇ ਬਹੁਤ ਤਕਲੀਫ ਹੋਈ ਤੈਨੂੰ।
ਤੇ ਕਿਉਂ ਮੰਮੀ ਤੰਗੀ ਕਿਉਂ ਨਾ ਹੋਵੇ?
ਪੁੱਤ ਉਹਨਾਂ ਬੜੇ ਤਰਲੇ ਲਏ ਵੀ ਕੁੜੀ ਛੱਡ ਜਾ ਛੱਡ ਜਾ, ਪਰ ਇਹਨੇ ਇੱਕ ਨਹੀਂ ਮੰਨੀ ਕਿਸੇ ਦੀ।
ਰੱਬਾ, ਆ ਤੂੰ ਕੀ ਕਰਤਾ ਸਾਡੇ ਨਾਲ?
ਆ ਗਏ ਨੇ, ਪੁੱਛ ਨਹੀਂ ਆ ਕੀ ਬਣਿਆ ਵਾ। ਭੈਣਾਂ ਤੋਂ ਅੱਗੇ ਮੈਨੂੰ ਸੜੀ ਐ ਇਹਨੇ।
ਹੁਣ ਜੋ ਹੋ ਗਿਆ ਨਾ ਠੀਕ ਆ, ਅਸੀਂ ਤੇ ਗਏ ਆ ਵੀ ਚੱਲ ਲੈ ਆਵਾਂਗੇ ਕੁੜੀ ਨੂੰ, ਤੇ ਅਗਲੇ ਕੀ ਪਤਾ ਪਹਿਲਾਂ ਆਪਣੇ ਘਰ ਸੋਚ ਕੇ ਬੈਠੇ ਆ ਵੀ ਅਸੀਂ ਕੁੜੀ ਨਹੀਂ ਘੱਲਣੀ। ਉਹ ਤਾਂ ਮੈਨੂੰ ਇਦਾਂ ਲੱਗਦਾ ਵਾ ਵੀ ਜਿੱਦਾਂ ਕੁੜੀ ਦੀ ਕੋਈ ਸਲਾਹ ਨਹੀਂ ਹੁੰਦੀ ਵਿੱਚ, ਉਹਦੀ ਮਾਂ ਹੀ ਡਈ ਸਾਰਾ ਕੁਝ ਕਰਨ।
ਕੁੜੀ ਜਦੋਂ ਫੋਨ ਲੱਗਦੀ ਉਹ ਫੋਨ ਹੀ ਨਹੀਂ ਦਿੰਦੀ ਹੈਗੀ।
ਆ ਗਏ ਮੰਮੀ?
ਆਹ ਆ ਗਏ।
ਕੀ ਬਣਿਆ ਫਿਰ, ਕੀ ਨਿਬੜਿਆ ਉੱਥੇ?
ਬਹਾਨਾ ਕੀ, ਜਿਹੜਾ ਤੂੰ ਜਾਣ ਲੱਗਿਆ ਕਲੈਣ ਪੁਣਾ ਪਾਇਆ ਸੀ ਉਹ ਹੋ ਗਿਆ ਪੂਰਾ, ਤੇਰੀ ਸੁਣੀ ਗਈ ਆ।
ਤੇ ਦੱਸ ਮੰਮੀ, ਮੈਂ ਹੁਣ ਉਹਨਾਂ ਨੂੰ ਥੋੜਾ ਕਹਿ ਕੇ ਆਈ ਆ ਵੀ ਆਪਣੀ ਕੁੜੀ ਨਾ ਭੇਜੋ ਤੁਸੀਂ। ਮੈਂ ਤੁਹਾਨੂੰ ਕੀ ਕਿਹਾ ਵਾ? ਮੈਂ ਤਾਂ ਇੰਨੀ ਗੱਲ ਪੁੱਛੀ ਆਣ ਕੇ ਵੀ ਕੀ ਬਣਿਆ ਉੱਥੇ।
ਨਹੀਂ ਇਹੋ ਹੀ ਚਾਹੁੰਦੀ ਹੈ ਨਾ ਵੀ ਉਹ ਨਾ ਇੱਥੇ ਆਵੇ, ਮੇਰੀ ਚੌਧਰ ਰਹੇ।
ਓਏ ਉਦਾਂ ਦੱਸ ਸਾਨੂੰ ਜੋ ਉੱਥੇ ਗੱਲਬਾਤ ਹੋਈ ਆ, ਪੁੱਠੇ ਬੰਨੇ ਨੂੰ ਤੁਰੀ ਜਾਂਦੀ ਆ।
ਲੈ ਭੈਣੇ, ਉਹ ਰੁਕ ਜਾ ਤੁਸੀਂ ਵੀ।
ਦੱਸ ਡੈਡੀ, ਮੈਂ ਕਿਹੜਾ ਕਿਹਾ ਸੀਗਾ ਉਹਨੂੰ ਵੀ ਲੈ ਕੇ ਜਾਓ ਜਾਂ ਨਾ ਆਵੇ ਹਨਾ?
ਮੈਂ ਰੁਕ ਜਾ
ਮੈਂ ਤੇ ਪੁੱਛਣ ਹੀ ਆਈ ਆ ਵੀ ਚੱਲ ਗਏ ਸੀਗੇ।
ਸ਼ਰਨ, ਮੈਂ ਤੈਨੂੰ ਦੱਸਦਾ ਵਾਂ, ਗੱਲ ਦੱਸਾਂ ਕੀ ਆ, ਉਹ ਜਿਹੜੀ ਆ ਨਾ ਉਹਦੀ ਮਾਂ ਕੁੜੀ ਦੀ, ਉਹ ਡਈ ਸਾਰਾ ਕੰਮ ਖਰਾਬ ਕਰਨ। ਉਹਨਾਂ ਨੇ ਕੁੜੀ ਨੂੰ ਗੱਲ ਨਹੀਂ ਕਰਨ ਦਿੰਦੀ ਉਹ ਹੈਂ। ਤੇ ਉਦਾਂ ਮਾਤਾ ਨੇ ਤੇ ਬੜਾ ਜ਼ੋਰ ਲਾਇਆ ਵਿਚੋਲਨ ਨੇ ਵੀ ਕੋਈ ਗੱਲ ਨਹੀਂ, ਚਲੋ ਤੁਹਾਡਾ ਮੇਲ ਜੋਲ ਬਣੇ ਰਹੇ ਤੇ ਚੰਗਾ ਵਾ, ਪਰ ਉਹਦੀ ਮਾਂ ਦੀ ਨੀਤ ਖਰਾਬ ਆ, ਉਹ ਕੁੜੀ ਨੂੰ ਤੇ ਬੋਲਣ ਨਹੀਂ ਦਿੰਦੀ ਉੱਥੇ, ਬਸ ਉਹ ਚੁੱਪ ਕਰਕੇ ਬੈਠੀ ਰਹੀ ਆ। ਤੇ ਜੇ ਉਹਨੇ ਮੁੰਡੇ ਨਾਲ ਕੋਈ ਗੱਲਬਾਤ ਕੀਤੀ ਤੇ ਉਹ ਸਹਿਮਤ ਸੀ ਕੁੜੀ ਜਾਣ ਨੂੰ।
ਬਾਕੀ ਮੇਰੀ ਵੀ ਸੁਣ ਲਓ, ਜਦੋਂ ਘਰ ਦੇ ਜੀ ਇੰਨੇ ਔਖੇ ਹੋਣ ਤੇ ਕਿੱਥੋਂ ਰਾਸ ਰਹਿਣਾ ਏ? ਉਹ ਗੱਲ ਥੋੜੀ ਬਣਨੀ ਸੀ, ਜਿੰਨੀਆਂ ਮਰਜ਼ੀ ਗੋਲ ਮੋਲ ਮੈਂ ਕਰਦੀ, ਪਰ ਇੱਥੇ ਇੱਥੇ ਤਾਂ ਪਵਾੜੇ ਪਏ ਸੀ।
ਉਹ ਮੁ- ਉਹ ਮੁੜ ਮੁੜ ਕੇ ਇਹਦੇ ਗੱਲ ਪਈ ਜਾਇਆ ਕਰ, ਤੈਨੂੰ ਤੇ ਬਸ ਇੱਕੋ ਕੰਮ ਆ।
ਮੈਂ ਡੈਡੀ ਕੋ ਕਹਿੰਦੀ ਨੀ ਗੀ, ਮੈਂ ਮੈਂ ਕੀ ਕਿਹਾ ਵਾ ਉਹਨੂੰ?
ਨਹੀਂ ਤੂੰ ਕਹਿੰਦੀ ਨੀ ਗੀ
ਇੱਥੇ ਤਾਂ ਚੰਗੀ ਭਲੀ ਸਫਾਈ ਨਾਲ ਗਈ ਸੀ, ਅਸੀਂ ਕਿਹੜਾ ਕੋਈ ਕਹਿ ਕੇ ਕੱਢਿਆ ਵਾ ਉਹਨੂੰ? ਜਿੱਦਾਂ ਮੰਮੀ ਮੇਰੇ ਗਲ ਪੈਣ ਡਿਆ, ਜਿੱਦਾਂ ਮੇਰੇ ਨਾਲ ਲੜ ਕੇ ਗਈ ਹੁੰਦੀ ਆ।
ਲੱਗੀ ਆ ਹੁਣ।
ਕੀ ਪਤਾ ਉਹਨਾਂ ਕੀ ਸਲਾਹ ਕੀਤੀ ਆ, ਕੀ ਗੱਲ ਬਣੀ ਆ, ਜਿੱਦਾਂ ਵੀ ਆ।
ਕੀ ਪਤਾ ਡੈਡੀ ਜੀ, ਉਹਦੀ ਵੀ ਘਰ ਦੇ ਨਾਲ ਸਹਿਮਤੀ ਹੋਵੇ, ਤੁਹਾਡੇ ਮੂਹਰੇ ਨਹੀਂ ਬੋਲਦੀ।
ਨੀ ਤੇਰੇ ਪੈ ਗਈ ਕਲੇਜੇ ਨੂੰ ਠੰਡ, ਹੁਣ ਇੱਥੇ ਪ੍ਰਧਾਨਗੀਆਂ ਕਰੀ ਨੀ, ਤੇਰੀ ਚੌਧਰ ਰਹਿਣੀ ਆ।
ਉਹ ਜਾ ਚੁੱਪ ਕਰਕੇ ਬਹਿ ਜਾ, ਕੋਈ ਗੱਲ ਤੇ ਕਰ ਲੈਂਦਿਆ ਕਰ।
ਦੱਸ ਮੰਮੀ, ਮੈਂ ਮਾੜੀ ਕੀ ਕਹਿਣ ਡਈ ਆ?
ਇਸੇ ਕਰਕੇ ਤਾਂ ਸਿਰ ਤੇ ਚੜੀ ਆ, ਜਿਹੜਾ ਮੈਨੂੰ ਕੂਣ ਹੀ ਨਹੀਂ ਦਿੰਦਾ ਹੈਗਾ।
ਚੱਲ ਕਰ ਲਾ ਫਿਰ।
ਆਹ ਤੇ ਥੋੜਾ ਬਹੁਤਾ ਮੈਨੂੰ ਵੀ ਗੱਲਬਾਤ ਕਰ ਲੈਣ ਦਿਆ ਕਰ, ਇਹਦੇ ਸਾਰੇ ਸਿਆਪੇ ਨੇ।
ਅੱਗੇ ਉਹਦੀ ਮਾਂ ਗੱਲ ਕਰਦੀ, ਉਹਨਾਂ ਨੇ ਬੇੜੀਆਂ 'ਚ ਵੱਟੇ ਪਾਤੇ ਆ ਤੇ ਇੱਧਰ ਹੁਣ ਤੂੰ ਪਾ ਦੇ।
ਅੱਛਾ, ਮੈਂ ਤਾਂ ਫਿਰ ਕੂਆਂ ਹੀ ਨਾ, ਮੈਂ ਜ਼ਬਾਨ ਵੱਢ ਛੱਡੋ, ਗੂੰਗੀ ਬੋਲੀ ਕਰ ਛੱਡੋ।
ਹੂੰ ਮੁਰਦਾ ਬੋਲੇ ਤੇ ਖੱਫਣ ਪਾੜੇ।
ਆਹੋ ਕੇ ਜਿਹਦੇ ਕਲੇਜੇ ਨੂੰ ਅੱਗ ਲੱਗੀ ਹੈ ਪਤਾ ਉਹਨੂੰ ਹੁੰਦਾ ਵਾ, ਇਹਦਾ ਕੀ ਜਾਣਾ ਵਾ।
ਮੇਰੇ ਤਾਂ ਸ਼ੁਰੂ ਤੋਂ ਡੈਡੀ ਜੀ ਦਾ ਮੰਮੀ ਇਦਾਂ ਹੀ ਬੋਲਦੇ ਰਹੇ ਆ, ਉਹਨੂੰ ਸਗੋਂ ਸਿਰ ਤੇ ਚਾੜੇ ਤੇ ਉਹ ਆਹ ਕੋ ਕਰਦੀ ਆ।
ਲੱਲਾ ਸਾਂਭਲਾ ਪੈਲੀਆਂ ਬੰਨੇ, ਅੱਗ ਲੱਗੀ ਪੈਲੀਆਂ ਦੀ, ਸਾਡੇ ਨਾਲ ਪੈਲੀ ਲਵਾ ਦੋ, ਸਾਡੇ ਨਾਲ ਪੈਲੀ ਲਵਾ ਦੋ।
ਤੇ ਜਿਹਦੇ ਨਾਲ ਪਾ ਕੇ ਦੇ ਲੱਗੇ, ਉਹਨੇ ਜਾ ਕੇ ਕੀ ਪਤਾ ਕੀ ਕਰਨ ਦੇਣਾ ਸੀਗਾ, ਇੱਥੇ ਜਾ ਕੇ ਖੋ ਗਿਆ ਵਾ ਤੇ।
ਤੇਰੀ ਤੇ ਜ਼ਬਾਨ ਹੀ ਕਲੈਣੀ ਆ, ਤੂੰ ਤੇ ਜੋ ਕਹਿੰਦੀ ਆ ਨਾ ਉਹੀ ਹੀ ਹੁੰਦਾ ਵਾ।
ਉਹ ਚੁੱਪ ਕੀਤੀ ਰਹਿ, ਰੌਲਾ ਪਾਈ ਜਾਨੀ ਆ, ਲਾਗੇ ਸੜਕ ਵਗਣ ਡਈ ਆ, ਲੋਕ ਕੀ ਕਹਿਣਗੇ? ਜਾ ਕੁੜੀਏ ਤੂੰ ਆਪਣਾ ਕੰਮ ਕਰ ਕਰ ਜਾ ਕੇ।
ਜਿੰਨੇ ਮਰਜ਼ੀ ਪਰਦੇ ਪਾ, ਸਾਰੇ ਪਿੰਡ 'ਚ ਪਤਾ ਲੱਗਣਾ ਵਾ, ਥੂ ਥੂ ਹੋਣੀ ਸਾਡੀ।
ਉਹ ਮੇਰੀ ਗੱਲ ਸੁਣ, ਇੱਕ ਤੇ ਚੱਲ ਗਈ ਆ, ਹੁਣ ਦੂਜੀ ਨੂੰ ਕੋ ਕੱਢਣ ਲੱਗੀ ਆ ਇੱਥੋਂ।
ਇਹਨੂੰ ਰੱਖ ਲਾ, ਇਹਦੇ ਤੇ ਪੰਗੇ ਪਏ ਇੱਥੋਂ ਤੱਕ ਪਹੁੰਚ ਗਏ ਨੇ। ਜੇ ਇਹ ਚੰਗੀ ਹੁੰਦੀ ਤਾਂ ਇੱਥੋਂ ਤੱਕ ਗੱਲ ਹੀ ਨਹੀਂ ਜਾਣੀ।
ਦੂਜਾ ਵੀ ਮੁੰਡਾ ਉਦਾਂ ਦਾ ਕਰਦੇ ਜਿੱਦਾਂ ਦਾ ਉਹ ਹੋ ਗਿਆ ਵਾ।
ਉਹ ਇਹਨੇ ਨਹੀਂ ਜਾਣਾ, ਇਹਨੇ ਨਖਤੀ ਇੱਥੇ ਹੀ ਰਹਿਣਾ ਮੇਰੇ ਜੋਗੀ, ਇਹ ਵੀ ਤੈਨੂੰ ਮੈਂ ਦੱਸ ਦਿੰਨੀ ਆ।
ਤੇ ਸਾਰਾ ਕੰਮ ਕਰ ਤੇ ਕਰਦੀ ਆ, ਹੋਰ ਕੀ ਕਰਿਆ ਹੁਣ?
ਮੁੰਡਾ ਵਿਆਹਿਆ ਸੀ ਵੀ ਕਿਤੇ ਕ- ਸੌਖੇ ਰਵਾਂਗੇ, ਮੁੰਡੇ ਦੀ ਜ਼ਿੰਦਗੀ ਬਣ ਜਾਏਗੀ, ਇੰਨਾ ਪੈਸਾ ਵੀ ਲਾ ਲਿਆ ਤੇ ਘਰ ਵੀ ਪੁੱਟਿਆ ਗਿਆ।
ਬਣਾ ਲਾ ਜ਼ਿੰਦਗੀ, ਉਦੋਂ ਦੇ ਮਾਂ ਪੁੱਤ ਉਹਨਾਂ ਦੇ ਹੱਥਾਂ ਤੇ ਚੜੇ ਹੋ।
ਉਹਨਾਂ ਰਿਸ਼ਤਾ ਕੀਤਾ ਸੀ ਬਾਹਰ ਕਰਕੇ।
ਮੇਰਾ ਪੁੱਤ ਤਾਂ ਕਾਹੇ ਪਾਸੇ ਜੋਗਾ ਵੀ ਨਾ ਨਾ ਰਹਿ ਗਿਆ। ਇਹ ਸੋਚਿਆ ਹੀ ਇੱਕ ਵਾਰੀ ਕਿੰਨਾ ਤਾਈ ਖਪਣ ਡਈ, ਉਹਦੀ ਮਾਂ ਦੀ ਸਿਹਤ ਤੇ ਅਸਰ ਹੈਗਾ ਹੀ ਕੋਈ?
ਤੇ ਮੈਂ ਕੀ ਕਰਾਂ? ਤੇ ਮੈਂ ਕੀ ਕਰਾਂ, ਮੇਰਾ ਕੀ ਕਸੂਰ ਆ ਦੱਸ?
ਤੇਰਾ ਨੀ ਗਾ ਕਸੂਰ ਹੈਗਾ।
ਮੈਂ ਤਾਂ ਤੈਨੂੰ ਇਹ ਆਨਾ ਵੀ ਉਹ ਤੇ ਉਧਰੋਂ ਤਾਂ ਕੰਮ ਖਰਾਬ ਹੋਇਆ ਹੀ ਆ, ਹੁਣ ਇਹਨੂੰ ਕੋ ਲੱਗੀਆਂ ਕੱਢਣ।
ਉਹ ਇਹਦਾ ਬਸ ਇਹਦਾ ਹੀ ਸੋਚੀ ਜਾਈ, ਉਹਦਾ ਨਾ ਸੋਚੀ ਨਿੱਕੇ ਦਾ।
ਭੁੱਖੀ ਮਰ ਜਾਣਾ, ਤੈਨੂੰ ਰੋਟੀ ਨਹੀਂ ਖਵਾਉਣੀ ਕਿਸੇ ਨੇ।
ਜੇ ਮੇਰੇ ਕਰਮਾਂ ਚ ਹੋਊਗੀ ਨਾ ਤੇ ਮੈਨੂੰ ਮਿਲ ਜੂਗੀ, ਜੇ ਮੇਰੇ ਹਜੇ ਹੱਥ ਹੈਗੇ ਆ ਮੈਂ ਆਪੇ ਪਕਾ ਕੇ ਖਾ ਲਾਂਗੀ।
ਚੱਲ ਖਾ ਲਈ ਫਿਰ ਪਕਾ ਕੇ।
ਜਿਨ੍ਹਾਂ ਦੇ ਨਹੀਂ ਹੁੰਦੇ ਉਹ ਕੀ ਗੱਲ ਰੋਟੀ ਨਹੀਂ ਖਾਂਦੇ ਹੈਗੇ?
ਫਿਰ ਏਦਾਂ ਕਰ, ਉਹਨੂੰ ਵੱਖ ਵੁੱਖ ਕਰਕੇ ਤੇ ਲਾਂਭੇ ਕਰ ਤੇ ਤੂੰ ਫਿਰ ਆਪਣੀ ਪਕਾਉਂਦੀ ਰਹਿ।
ਪਕਾ ਲਾਂਗੀ। ਇਹਦਾ ਕੀ ਪਤਾ ਇਹਨੇ ਕਿਹੜੇ ਵੇਲੇ ਮੈਨੂੰ ਆਖਣਾ ਆਪਣੀ ਪਕਾ। ਇਹਨੂੰ ਤੂੰ ਘੱਟ ਨਾ ਸਮਝੀ, ਇਹ ਮੀਣੀ ਮੀਸਣੀ ਆ।
ਘੱਟ ਤੂੰ ਵੀ ਨਹੀਂ ਗਈ, ਤੇਰੇ ਵੀ ਸਿਰ ਤੇ ਹੁਣ ਤੇਰੀ ਸੱਸ ਹੋਏ ਨਾ ਤੇ ਤੇਰੇ ਵੀ ਜਰਾ ਕਿ ਜੂੜੇ ਨੂੰ ਵਲ ਦੇ ਚੰਗੀ ਤਰ੍ਹਾਂ।
ਆਹੋ। ਚੰਗਾ, ਬਸ ਇਹਨਾਂ ਦੀਆਂ ਗੱਲਾਂ ਕਰ, ਹੋਰ ਸਿਰ ਤੇ ਚੜੇ ਮੇਰੇ ਤੇ।
ਤੈਨੂੰ ਉਹਨੇ ਕੋਈ ਮਾੜੀ ਚੰਗੀ ਕੀਤੀ ਆ? ਪੁੱਛਿਆ ਤਾਂ ਉਹਨੇ ਇਹੋ ਹੀ ਆ ਨਾ ਵੀ ਕੀ ਨਿਬੇੜ ਕੇ ਆਏ ਹੋ।
ਤੈਨੂੰ ਪਤਾ ਨਾ ਕੀ ਗੱਲਾਂ ਕੀਤੀਆਂ, ਉਹ ਜਿੱਥੋਂ ਬੋਲਣੀ ਉਹਨੂੰ ਮੈਂ ਸਮਝਣ ਡਈ ਹਾਂ।
ਮੈਨੂੰ ਨਹੀਂ ਪਤਾ ਉਹ ਕਿੱਥੋਂ ਬੋਲਦੀ ਆ, ਇਹ ਤੈਨੂੰ ਵੀ ਪਤਾ ਹੋਵੇ।
ਆਹੋ, ਕਿ ਤੈਨੂੰ ਕਿਹੜੀ ਗੱਲੋਂ ਪਤਾ ਲੱਗਣਾ, ਉਹਨੇ ਤੇਰੇ ਸਿਰ 'ਚ ਕੁਛ ਧੂੜ ਕੇ ਪਾ ਛੱਡਿਆ, ਉਹਦੀਆਂ ਹੀ ਵਡਿਆਈਆਂ ਕਰਦਾ ਰਿਹਾ ਕਰ ਬਸ।
ਚੱਲ ਉਹਨੂੰ ਕਹਿਣਾ ਵੀ ਮੇਰੇ ਜੇ ਤੇ ਪਾਤਾ ਹੀ, ਇਹਦੇ ਵੀ ਸਿਰ 'ਚ ਕੋਈ ਧੂੜ ਕੇ ਪਾ ਦੇ ਵੀ ਤੇਰਾ
ਉਹ ਮੈਂ ਤੇ ਉਹਦੇ ਹੱਥ ਦੀ ਚੀਜ਼ ਖਾ ਕੇ ਹੀ ਨਹੀਂ ਖੁਸ਼ ਹੈਗੀ ਜਿੱਦਾਂ ਦੀ ਉਹ ਹੈਗੀ ਆ।
ਤੂੰ ਭੁੱਖੀ ਮਰ ਜਾਣਾ ਵਾ, ਤੇਰੇ ਵਰਗੀਆਂ ਰੁਲਦੀਆਂ ਹੁੰਦੀਆਂ ਵਾ, ਤੂੰ ਨਾਲ ਸਾਨੂੰ ਵੀ ਲੈ ਕੇ ਬਹਿਣਾ ਵਾ।
ਗੁੱਸਾ ਬੜਾ ਮੇਰੇ ਲਾਗੋਂ ਚੱਲ ਜਾਓ।
ਤੂੰ ਜਿਹੜੀ ਗੋਲੀ ਚਲਾਉਣੀ ਚਲਾ ਹੀ ਲੈ, ਗੁੱਸਾ ਤੈਨੂੰ ਬੜਾ ਵਾ।
ਨਾ ਫੜੋ, ਬਹਿ ਜਾਓ, ਠੰਡ ਠੰਡ ਪੈ ਗਈ ਤੁਹਾਨੂੰ।
ਮੇਰੇ ਤੋਂ ਬੁਰਾ ਕੋਈ ਨਹੀਂ, ਭੱਜ ਜਾ ਇੱਥੋਂ।